ਪਾਣੀ ਤੇ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਅਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ 'ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤਿਹਾਏ, ਅਸੀਂ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣ ਡਈਆਂ ਤੇ ਕੀ ਕਰੀਏ ਹੁਣ, ਸਾਨੂੰ ਕੋਈ ਸਹੂਲਤ ਮਿਲੇ ਕਿਸੇ ਬੰਨਿਓ, ਸਹਾਰਾ ਮਿਲੇ। ਚਲੋ ਭਾਈ ਸਾਨੂੰ ਤੁਸੀਂ ਇੰਨਾ ਤੁਹਾਨੂੰ ਦਿਆਂਗੇ, ਅਸੀਂ ਤੁਹਾਡੇ ਆਸਰੇ ਹੋਵਾਂਗੇ।
ਹਾਂਜੀ।
ਸਾਨੂੰ ਇਹ ਮਨਜ਼ੂਰੀ ਚਾਹੀਦੀ, ਸਾਨੂੰ ਕੋਈ ਨਹੀਂ ਹੋ ਰਿਹਾ।
ਪੱਟੀ, ਜ਼ਿਲ੍ਹਾ ਤਰਨਤਾਰਨ। ਆ ਬਾਈਕਾਂ ਬਾਹਰ ਜਿਹੜੀਆਂ ਝੰਡੇ ਦੀ ਬਾਈਕਾਂ ਵੱਜਦੀਆਂ ਤੇ ਉਹ ਜਿਹੜੀ ਬੈਗ ਆ, ਇਹ ਮੰਗਲ ਸੋਂ ਦੀ ਆ। ਘਰ ਦੇ ਵਿੱਚ ਪਾਣੀ ਪਾਣੀ ਆ ਤੇ ਬੇੜੀ ਨਾਲ ਜਿਹੜਾ ਸਮਾਨ ਕੱਢਣ ਗਏ ਹੋਏ ਤੇ ਸਾਰਾ ਸਮਾਨ ਕੱਢ ਕੇ ਉਹ ਬਾਹਰ ਜਿਹੜੇ ਆ ਉੱਚੀ ਥਾਂ ਤੇ ਜਿਹੜੇ ਬੈਠੇ ਆ। ਇਹ ਉੱਚੀ ਥਾਂ ਤੇ ਲਿਆਂਦੇ ਇਹਨਾਂ ਨੇ ਕਿ ਮਾਤਾ ਜਿਹੜੀ ਉਹ ਮੱਝ ਚੋਂਦੀ ਆ, ਉੱਚੀ ਥਾਂ ਤੇ ਤਾਂ ਲਿਆਂਦੇ ਆ ਕਿ ਇੱਥੇ ਪਾਣੀ ਦਾ ਜਿਹੜਾ ਵੀ ਬਚਾਅ ਆ। ਇੱਧਰਲੀ ਸਾਈਡ ਤੇ ਤੁਸੀਂ ਪਾਣੀ ਵੇਖ ਸਕਦੇ ਜਿਹੜਾ ਝੋਨਾ ਸਾਰਾ ਇਹਨਾਂ ਦਾ ਜਿਹੜਾ ਖਰਾਬ ਹੋ ਚੁੱਕਾ, 3-3, 4-4 ਫੁੱਟ ਪਾਣੀ ਹੈ ਇੱਧਰ। ਤੇ ਇੱਧਰਲੀ ਸਾਈਡ ਤੇ ਵੀ ਜਿਹੜਾ ਉਹ ਪਾਣੀ ਪਾਣੀ ਆ। ਆਹ ਤੁਸੀਂ ਘਰ ਵੇਖ ਸਕਦੇ ਜੋ, ਘਰ ਜਿਹੜਾ ਪਾਣੀ ਦੇ ਵਿੱਚ ਡੁੱਬਾ ਪਿਆ ਬਿਲਕੁਲ ਹੀ। 3-3, 4-4 ਫੁੱਟ ਪਾਣੀ ਜਿਹੜਾ ਉਹ ਘਰ ਦੇ ਵਿੱਚ ਹੈਗਾ ਆ। ਇੱਧਰਲੀ ਸਾਈਡ ਤੇ ਜਿਹੜੇ ਪਸ਼ੂ ਜਿਹੜੇ ਬੰਨ੍ਹੇ ਆ, ਡੰਗਰ, ਤਰਪਾਲਾਂ ਪਾ ਕੇ ਤੇ ਗੁਜ਼ਾਰਾ ਰਹਿਣ ਬਸੇਰਾ ਕੀਤਾ ਇਹਨਾਂ ਨੇ। ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਵੇਖ ਸਕਦੇ ਜੋ ਕਿਸ ਤਰ੍ਹਾਂ ਦੇ ਆ। ਤੇ ਇੱਧਰ ਮਾਤਾ ਇਹਨਾਂ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ, ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ ਆ।
ਤੇ ਕਿਹੜਾ ਪਿੰਡ ਆ?
ਸਭਰਾ ਪਿੰਡ ਆ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤੇ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਅਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ 'ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤਿਹਾਏ, ਅਸੀਂ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ।
ਤੇ ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ?
ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਣ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਤੇ ਬੰਨ੍ਹ ਤੇ ਆਣ ਕੇ ਬਹਿ ਗਏ ਜੋ?
ਤੇ ਬੰਨ੍ਹ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ। ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਦਾ, ਤੇ ਅਸੀਂ ਦੋਵੇਂ ਜੀ ਆ। ਸਾਡਾ ਮੰਦਾ ਹਾਲ ਆ। ਸਾਡੀ ਕੋਈ ਵਾਰਲਸ, ਚਲੋ ਧੰਨਵਾਦ ਉਹਨਾਂ ਦੇ ਜਿਹੜਾ ਸਾਨੂੰ ਕੱਲ੍ਹ ਅਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਉਹਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ?
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ੍ਹ, ਤਾਂ ਆਏ, ਕੋਈ ਸਾਡੇ ਗਾੜੀ ਹੋਇਆ ਨਹੀਂ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੀ ਵੀ ਨਾਲ ਆਏ ਸੀ?
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ।
ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ?
ਹਾਂਜੀ, ਦੇ ਕੇ ਗਏ ਆ। ਤੇ ਉਹਨੇ ਆਖਿਆ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ।
ਸਾਨੂੰ ਇੰਨਾ ਥੋੜਾ ਤੜਪਾਤਾ। ਵੇਖੋ, ਬਰਾਂਡੇ 'ਚ ਰੁੜਨ ਰਹੀ ਹੈ, ਕਿੱਧਰ ਜਾਵਾਂਗੇ?
ਹਾਂਜੀ। ਹਾਂਜੀ।
ਮਾਹੌਲ ਬਹੁਤ ਮਾੜਾ ਹੋ ਗਿਆ ਵਾ।
ਹਾਂਜੀ।
ਅੱਗੋਂ
ਤਾਂ ਕਿੰਨਾ ਕੁ ਜਿਹੜਾ ਪਾਣੀ ਖਲੋਤਾ, ਕਿੰਨੇ ਕੁ ਫੁੱਟ ਖਲੋਤਾ?
ਪਾਣੀ ਸਾਡਾ ਤੇ ਸਾਨੂੰ ਤਾਂ ਗਲਗਲ ਆਉਣ ਡਿਆ, ਉਹ ਕੋਠੀ 'ਚ ਪਾਣੀ ਪੈ ਗਿਆ। ਉਹ ਵੀ ਸਮਾਨ ਕੱਢਣ ਡੇ, ਇਹ ਵੀ ਸਾਡੇ ਗੁਆਂਢੀ ਵੀ ਕੱਢਣ ਡਿਆ।
ਕਿੰਨੀ ਕੁ ਫਸਲ ਖਰਾਬ ਹੋ ਗਈ ਤੁਹਾਡੀ?
ਸਾਰੀ ਸਾਡੀ ਜਿੰਨੀ ਫਸਲ ਸਾਡੇ ਘਰ ਦੋ ਘਰਾਂ ਦੀ, ਦੋ ਦੋ ਕਿੱਲੇ ਥਾਂ, ਸਾਰਾ ਝੋਨਾ ਤੈਅ ਹੀ ਹੋ ਗਿਆ, ਉੱਤੋਂ ਦੀ ਪਾਣੀ ਜਾਣ ਡਿਆ। ਵੇਖੋ ਤੁਸੀਂ ਆਪ ਹੀ ਸਿਆਣੇ ਜੀ। ਅਸੀਂ ਕੀ ਕਰਾਂਗੇ ਸਮਾਂ ਕੀ ਕਹਿ ਦੱਸ।
ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣ ਡਈਆਂ ਤੇ ਕੀ ਕਰੀਏ ਹੁਣ, ਸਾਨੂੰ ਕੋਈ ਸਹੂਲਤ ਮਿਲੇ ਕਿਸੇ ਬੰਨਿਓ, ਸਹਾਰਾ ਮਿਲੇ। ਚਲੋ ਭਾਈ ਸਾਨੂੰ ਤੁਸੀਂ ਇੰਨਾ ਤੁਹਾਨੂੰ ਦਿਆਂਗੇ, ਅਸੀਂ ਤੁਹਾਡੇ ਆਸਰੇ ਹੋਵਾਂਗੇ।
ਹਾਂਜੀ। ਹਾਂਜੀ।
ਸਾਨੂੰ ਇਹ ਮਨਜ਼ੂਰੀ ਚਾਹੀਦੀ, ਸਾਨੂੰ ਕੋਈ ਨਹੀਂ ਹੋਰ।
ਤੇ ਪਸ਼ੂਆਂ ਦਾ ਚਾਰਾ ਹੈਗਾ ਕਿ ਨਹੀਂ?
ਨਹੀਂ, ਪਸ਼ੂਆਂ ਦਾ ਚਾਰਾ ਹੋਵੇ ਥੋੜਾ ਦੋ ਤੋੜੇ ਸੀ ਤੇ ਤੂੜੀ ਤੇ ਸਾਡੀ ਰੁੜ ਗਈ, ਤੂੜੀ ਨਹੀਂ ਮਿਲੀ ਸਾਨੂੰ।
ਹਾਂਜੀ।
ਤੇ ਉਹ ਵੀ ਨਹੀਂ ਮਿਲੀ ਤੇ ਉਹ ਵੀ ਆਉਣਾ ਵਾ, ਮਾੜੀ ਮੋਟੀ ਲਿਆ ਕੇ ਪਾਉਣੀ, ਗੁਜ਼ਾਰਾ ਕਰਨਾ ਵੇ। ਬੈਠੇ ਧੰਨਵਾਦ ਇਹਨਾਂ ਦੇ ਜਿਹੜੇ ਸਾਨੂੰ ਕੋਈ ਪਹੁੰਚਾ ਦੂਦਾ, ਜਿੰਨੀ ਪਹੁੰਚਾਈ ਜਾਏ ਪਹੁੰਚਾਉਣ, ਸੇਵਾ ਹੀ ਇਹ ਸਭ ਚ।
ਕੀ ਨਾਂ ਕੀ ਤੁਹਾਡਾ ਜੀ?
ਹਰਪਿੰਦਰ ਸਭਰਾਜ।
ਤੇ ਬਾਈਕਾਂ 'ਚ ਕੀ ਮਸਲਾ ਆ ਪਾਣੀ ਨਾਲ?
ਪਾਣੀ ਬਹੁਤ ਜ਼ਿਆਦਾ ਆ ਗਿਆ। ਕੱਲ੍ਹ ਤਕਾਲੀ ਸਾਡੇ ਅੰਦਰਾਂ ਭਰੇ ਪਏ ਆ।
ਤੇ ਡੰਗਰ ਡੁੰਗਰਾਂ ਦਾ ਫਿਰ?
ਡੰਗਰ ਲੈ ਗਏ ਹੁਣ ਪਾਰ ਪਾਸੇ ਕੱਢੇ ਆ।
ਅੱਛਾ ਜੀ।
ਹਾਂ, ਤੂੜੀ ਦਾਣਾ ਸਾਰਾ ਜੋ ਪੱਠਾ ਚਾਰਾ ਸਾਰਾ ਖਤਮ।
ਤਾਂ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਪੈਲੀ, ਕਿੰਨੀ ਤੁਹਾਡੀ ਜ਼ਮੀਨ ਕਿੰਨੀ ਸੀ ਇੱਥੇ?
ਪੈਲੀ ਆਪਣੇ 3 ਕਿੱਲੇ ਇੱਥੇ।
ਅੱਛਾ ਜੀ।
ਹਾਂਜੀ, ਉਹ ਵੀ ਨੁਕਸਾਨ ਕੋ ਪੰਚਾਇਤ ਦੀ ਰੱਖੀ ਸੀ, ਉਹ ਵੀ ਸਾਰਾ ਤੈਅ ਹੋ ਗਈ ਕੰਮ।
ਆਪਦੀ ਕਿ ਠੇਕੇ ਤੇ ਵੀ ਲਈ?
ਕੋ ਠੇਕੇ ਤੇ ਸੀ ਪੰਚਾਇਤੀ ਲਈ।
ਕਿੰਨੀ ਕੁ ਫਸਲ ਖਰਾਬ ਹੋਈ ਤੁਹਾਡੀ?
ਵਾਹਵਾ ਖਰਾਬ ਹੋ ਗਈ ਆ, ਤੇ 5-6 ਕਿੱਲੇ ਥਾਂ ਖਰਾਬ ਹੋ ਗਿਆ।
ਤੇ ਜਿਹੜੇ ਹੁਣ ਡੰਗਰ ਉਹ ਫਿਰ ਪਿੰਡ ਲੈ ਗਏ ਜੋ?
ਹਾਂ, ਨਹੀਂ, ਉੱਥੇ ਬੈਕ ਦੇ ਸਾਈਡ ਤੇ ਕੱਢੇ ਆ ਬੰਨ੍ਹ ਪਾਰ ਇੱਧਰ।
ਅੱਛਾ, ਉੱਚੇ ਥਾਂ ਤੇ ਰੱਖੇ ਆ।
ਉੱਚੇ ਥਾਂ ਰੱਖੇ ਆ। ਹਾਂ।
ਕੀ ਨਾਂ ਕੀ ਬਾਬਾ ਜੀ?
ਮੇਰਾ ਨਾਮ ਸੀਤਲ ਸਿੰਘ ਆ ਜੀ। ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ। ਤੇ ਜੋ ਦੋ ਸਾਲ ਪਹਿਲਾਂ ਜਿਹੜਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ। ਬੰਨ੍ਹ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ। ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ੍ਹ ਤੋਂ ਲੈ ਕੇ ਦੂਸਰੇ ਬੰਨ੍ਹ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਹੜੀਆਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਡਿਆ ਵੀ 2 ਦਿਨ ਇਹ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।
ਦੇਖਿਆ ਕਿ ਘਰਾਂ ਦੇ ਵਿੱਚ ਘਰ ਛੱਡ ਕੇ ਕਈ ਉੱਚੇ ਥਾਂ ਤੇ ਆਣ ਕੇ ਤੇ ਤਰਪਾਲਾਂ ਪਾ ਕੇ ਗੁਜ਼ਾਰਾ।
ਜਿੰਨੇ ਵੀ ਬੰਨ੍ਹ ਤੋਂ ਅੰਦਰ ਘਰ ਨੇ, ਉਹ ਸਾਰੇ ਦੇ ਸਾਰੇ ਲਗਭਗ ਮਾਲ ਡੰਗਰ ਬਾਹਰ ਕੱਢ ਕੇ ਲੈ ਆਏ ਆ। ਸਮਾਨ ਕਿਸੇ ਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ।
ਤੇ ਇੱਥੋਂ ਜਿੱਥੇ ਅਸੀਂ ਹਾੜ ਦੇ ਵਿੱਚ ਮੇਲਾ ਮਨਾਉਣੇ ਆ, ਉਸ ਜਗ੍ਹਾ ਦੇ ਉੱਤੇ ਢਾਹ ਲਾ ਕੇ ਘੱਟੋ ਘੱਟ ਵੀ 30-35 ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ, ਉਹ ਬਰਬਾਦ ਕਰਤੀ ਮੀਂਹ ਨੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ, ਸੰਗਤਾਂ ਦਾ ਭਲਾ ਕਰੇ ਤੇ ਜਿਹੜਾ ਜਿੰਨਾ ਕੁ ਸਮਾਨ ਹੈਗਾ ਵਾ, ਇੰਨਾ ਕੁ ਸਾਡਾ ਬਚਿਆ ਰਵੇ, ਅਸੀਂ ਇੰਨੇ ਦੇ ਵਿੱਚ ਹੀ ਰਹਿ ਜਾਈਏ, ਇੰਨਾ ਬੜਾ ਵਾ। ਪਰ ਜਿਹੜਾ ਹਾਲ ਵਾ, ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗੀ, ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਪ੍ਰਸ਼ਾਸਨ ਅੱਗੇ ਤੇ ਸ਼ਾਸਨ ਅੱਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ, ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ, ਉਹ ਕਰਤੀ ਆ। ਹੁਣ ਸ਼ਾਸਨ ਤੇ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ, ਜੇ ਕਰ ਸਕਦੇ ਆ ਤੇ ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਲੋਕ ਜਿਹੜੇ ਆ ਰੋਟੀ ਖਾਂਦੇ ਰਹਿ ਜਾਣ। ਇਸ ਵਾਸਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ ਭਾਈ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ, ਕਿਉਂਕਿ ਇਸ ਵਕਤ ਇਹ ਜਿਹੜਾ ਬੰਨ ਤੋਂ ਅੰਦਰਲਾ ਬੰਨਾ ਜਿਹੜਾ ਵਾ ਸਾਰਾ ਡੁੱਬ ਚੁੱਕਾ ਵਾ। ਤਾਂ ਨਾ ਡੰਗਰਾਂ ਦਾ ਕੁਝ ਰਹਿਣ ਵਾਸਤੇ, ਬੰਨਣ ਵਾਸਤੇ ਕੋਈ ਵੀ ਚੀਜ਼ ਨਹੀਂ ਬਚੀ। ਚੰਦ ਘਰ ਜਿਹੜੇ ਬੰਨ ਦੇ ਉੱਤੇ ਆ ਕੇ ਖੜੇ ਆ, ਬੈਠੇ ਆ, ਤੇ ਬੰਨ ਦੇ ਉੱਤੇ ਕੋਈ ਪਤਾ ਨਹੀਂ ਇਹ ਕੀ ਬਣਨਾ ਤੇ ਕੀ ਨਹੀਂ ਬਣਨਾ। ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਤੇ ਇਹਨਾਂ ਦੀ ਬਾਂਹ ਫੜੋ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦਾ ਕੁਝ ਥੋੜਾ ਬਤੀਤ ਸੌਖਾ ਹੋ ਸਕੇ। ਇੰਨੀ ਕੁ ਬੇਨਤੀ ਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।